ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਬਾਈਆਂ ਦੇ ਭਦੌੜ ਰਹਿ ਜਾਂਦਾ, ਤੇ ਨੰਬਰ ਪੁੱਛ ਕੇ ਦੱਸਾਂਗੇ। ਤੇ ਆਪਣੀਆਂ ਇਹਨਾਂ ਦੇ ਘਰੋਂ ਨਿੱਤ ਵੀਡੀਓ ਆਉਂਦੀਆਂ ਹੀ ਰਹਿੰਦੀਆਂ। ਕੱਲ ਵੀ ਆਪਾਂ ਵੀਡੀਓ ਕਰਕੇ ਗਏ ਸੀਗੇ, ਉਹਦੇ ਬਾਰੇ ਵੀ ਪੁੱਛਦੇ ਆਂ ਵੀ ਕੀ ਬਾਈ ਦੇ ਪਸ਼ੂ ਵਿਕੇ ਆ ਜਾਂ ਖੜੇ ਹੈਗੇ। ਆ ਜਾਓ ਜੀ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਦੀਪੂ ਠੀਕ ਠਾਕ ਹੋ?
ਪੂਰੇ ਵਧੀਆ ਬਾਈ।
ਨੰਬਰ ਬੋਲ ਦੇ ਵੀਰੇ।
6284110148 ਫੋਨ ਨੰਬਰ ਆ ਬਾਈ ਆਪਣਾ।
ਪਿੰਡ ਅਲਕੜੇ।
ਪਿੰਡ ਅਲਕੜੇ, ਨੇੜੇ ਪਿੰਡ ਭਦੌੜ ਤੇ ਜੰਗੀਆਂ ਵਾਲੇ।
ਕੱਲ ਵਾਲੀ ਵੀਡੀਓ ਦਾ ਰਿਸਪੌਂਸ ਦੱਸ ਵੀਰੇ ਕੀ ਮਿਲਿਆ?
ਕੱਲ ਵਾਲੀ ਵੀਡੀਓ ਬਾਈ ਆਪਣੀ ਪਾਈ ਸੀ ਤੇ ਮਿੰਟ 15 ਚ ਪਸ਼ੂ ਵੇਚਤੇ।
ਠੀਕ ਆ ਵੀਰੇ।
ਹਾਂ।
ਤੇ ਇੱਕ ਤਾਂ ਆਹ ਲੈ ਕੇ ਜਾਣੀ ਖੜੀ ਆ ਹਨਾ, ਬੈਠੀ ਦੂਜੀ ਲੈ ਗਏ।
ਹਾਂ, ਇਹ ਬਸ ਗੱਡੀ ਆਉਂਦੀ ਉਹਨਾਂ ਦੀ ਵੇਚਤੀ ਆਪਾਂ।
ਠੀਕ ਆ, ਹੋਇਆ ਵਾ ਸੌਦਾ, ਪੈਸੇ ਪਾਏ ਵੇ।
ਪੈਸੇ ਪਾ ਦੇ ਉਹਨਾਂ ਨੇ।
ਠੀਕ ਆ ਵੀਰੇ, ਅੱਜ ਆਪਾਂ ਤਿੰਨ ਨਗ ਦਿਖਾਉਣੇ ਆ।
ਹਾਂ, ਤਿੰਨ ਨਗ ਬਾਈ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਆਪਾਂ ਤੇਰੀ ਮੱਝ ਦੇਖੀ ਜਾਂਦੇ, ਨੀਲੀ ਰਾਵੀ ਨਸਲ 'ਚ ਜਿਹੜੀ ਪੈਂਦੀ ਆ, ਕਿੰਨੇ ਚਿਰ ਦੀ ਸੂਈ ਵੀ ਆ ਇਹ?
ਹਾਂਜੀ। ਇਹਨੂੰ 2 ਮਹੀਨੇ ਕਿਹਾ ਸੀਗਾ ਉਹਨਾਂ ਨੇ।
ਅੱਛਾ,
2 ਮਹੀਨੇ, ਆਪਾਂ 3 ਕੁ ਮਹੀਨੇ ਮੰਨ ਕੇ ਲਈ ਆ ਵੀ ਸੂਈ ਨੂੰ ਹੋ ਗਏ।
ਠੀਕ ਆ, ਠੀਕ ਆ, ਠੀਕ ਆ,
ਤੇ 8 ਕਿਲੋ ਦੁੱਧ ਇਸ ਟਾਈਮ ਰੈਡੀ ਹੈ, ਰੈਡੀ ਆ।
ਰੈਡੀ ਆ। ਤੇ ਮਗਰ ਕੀ ਹੈਗਾ? ਕੱਟੀ ਆ?
ਮਗਰ ਇਹਦੇ ਕੱਟੀ ਆ ਜੀ ਵੀਰੇ।
ਕੋਈ ਬਣੀ ਬੁਣੀ ਵੀ ਤਾਂ ਨਹੀਂ ਗਾਂ?
ਨਹੀਂ, ਬਣੀ ਵੀ ਨਹੀਂ ਦੱਸਿਆ ਉਹਨਾਂ ਨੇ ਬਾਈ।
ਠੀਕ ਆ। ਤੇ ਦੁੱਧ ਕਿੰਨਾ ਰੈਡੀ ਜਮਾ?
ਉਹਨਾਂ ਦੇ ਘਰੇ 8 ਕਿਲੋ ਮਿਣ ਕੇ ਲਿਆਏ, ਆਪਾਂ 7 ਕਿਲੋ ਦੁੱਧ ਇਸ ਟਾਈਮ ਚਬਾ ਦਾਂਗੇ ਆਪਾਂ ਆਪਦੇ ਘਰੇ।
ਠੀਕ ਆ, ਖੋਲ ਲਓ ਫਿਰ ਇਹਨੂੰ, ਤੋੜ ਕੇ ਦਿਖਾ ਦਈਏ।
ਹਾਂ।
ਤੇ ਵੀਡੀਓ ਬਣਾਉਣ ਦਾ ਟਾਈਮ ਮੈਂ ਤੁਹਾਨੂੰ ਦਿਖਾ ਦਿੰਨਾ ਗਾ, ਆਪਣਾ 10 ਕੁ 11 ਕੁ ਵਜੇ ਦਾ ਹੈਗਾ। ਆਹ ਕਰੋ ਜੀ ਚੈੱਕ, ਆਹ ਦੇਖੋ ਜੀ ਟਾਈਮ। ਠੀਕ ਆ, ਆਹ ਕਰੋ ਜੀ ਚੈੱਕ। ਪੂਰੀ ਚੰਗੀ ਮੱਝ ਹੈਗੀ, ਵੱਡੇ ਕੱਦ ਕਾਠ ਵਾਲੀ ਆ। ਤੇ
ਉਹ ਛੋਟੀ ਆ, ਉਹ ਬੋਲ ਨਾ ਬੱਚੇ।
ਆਹ ਦੇਖੋ ਜੀ, ਇੱਕ ਨੰਬਰ ਆ, ਨੀਲੀ ਰਾਵੀ ਨਸਲ ਚ ਆ ਗਈ। ਤੋਰ ਲਾ ਮਾੜੀ ਜਿਹੀ ਹੋਰ ਕੋਈ।
ਤੇ ਮੈਂ ਤਾਂ ਪਿੰਡਾ ਪੁੰਡਾ ਦਾ ਤੂੰ ਐਂ ਦੇਖ ਲੈ ਬਈ, ਕਾਗਜ਼ੀ ਮੇਮ ਹੀ ਆ ਲੈ।
ਚਲੋ ਪਿੰਡਾ ਦਾ ਵੀਰੇ ਠੀਕ ਆ, ਮਿਲਣ ਮੁਲਣੀ ਠੀਕ ਆ।
ਹਾਂ, ਮੈਂ ਕਿਹਾ ਚਾਟ ਤੇ ਮੈਂ ਬਾਈ।
ਠੀਕ ਆ ਵੀਰੇ, ਆ ਚਲੋ ਜੀ, ਪੂਰੀ ਚੰਗੀ ਬੈੜ ਹੈਗੀ, ਕਰ ਲਓ ਜੀ ਸੰਪਰਕ ਬਾਈ ਨਾਲ।
ਹਾਂ,
ਤੇ ਬਾਕੀ ਦੀ ਗੱਲ ਤੁਸੀਂ ਤਸੱਲੀ ਆਪ ਕਰ ਲੈਣੀ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਠੀਕ ਹੈ ਜੀ। ਤੇ ਡਿਮਾਂਡ ਵੀਰੇ ਇਹਦੀ
ਡਿਮਾਂਡ ਦੀ ਫੋਨ ਤੇ ਕਰਾਂਗੇ ਬਾਈ, ਜਮਾ ਜਾਇਜ਼।
ਜਾਇਜ਼ ਹੀ ਹੋਊਗੀ ਜਮਾ? ਠੀਕ ਆ ਵੀਰੇ, ਇਹ ਤੁਹਾਡੇ ਪਹਿਲੇ ਨੰਬਰ ਤੇ ਨੀਲੀ ਰਾਵੀ ਨਸਲ ਚ ਪੈਂਦੀ ਸੀ, ਇਹ ਦਿਖਾਤੀ।
ਆਪਾਂ ਡਿਮਾਂਡ ਜਾਇਜ਼ ਕਰਦੇ ਕਰਕੇ ਬਾਈ ਆਪਾਂ ਹਰ ਰੋਜ਼ ਵੀਡੀਓ ਪਾਉਂਦੇ ਆ, ਹਰ ਰੋਜ਼ ਪਸ਼ੂ ਲੈਂਦੇ ਤੇ ਹਰ ਰੋਜ਼ ਹੀ ਵੇਚਦੇ।
ਠੀਕ ਆ, ਚਲੋ ਜੀ, ਦੂਜੇ ਨੰਬਰ ਵਾਲੀ ਝੋਟੀ ਜਿਹੜੀ ਅਸਰ।
ਇਹ ਝੋਟੀ ਆ ਬਾਈ, ਇਹ ਮਾਲਕਾਂ ਨੇ 2 ਮਹੀਨੇ ਹੋ ਗਏ ਟੀਕਾ ਭਰਾਏ ਨੂੰ।
ਠੀਕ ਆ ਬਾਈ,
ਆਪਾਂ ਖਾਲੀ ਮੰਨ ਕੇ ਲਈ ਹੈ ਤੇ ਖਾਲੀ ਮੰਨ ਕੇ ਦੇਣੀ, ਠੀਕ ਹੈ ਨਾ?
ਠੀਕ ਆ ਬਾਈ, ਠੀਕ ਆ ਜੀ,
ਤੇ ਆਪਾਂ ਬਾਹਲੀ ਗਾਰੰਟੀ ਨਹੀਂ ਲੈਂਦੇ ਇਹਦੀ, ਕਿਉਂ ਸਾਹਾਂ ਵਾਲੀ ਚੀਜ਼ ਆ ਬਾਈ, ਬਿੰਦ ਦਾ ਨਹੀਂ ਪਤਾ।
ਠੀਕ ਆ ਵੀਰੇ। ਆਹ ਦੇਖੋ ਥਣ ਸੁਣ ਦਿਖਾ, ਥਣ ਚ ਆ ਰਹੀ ਹੈ ਜੀ, ਨਿਖੜਵੇਂ ਪੂਰੇ ਗੈਪ ਤੇ ਆ।
ਹਾਂ, ਤੂੰ ਜਿਹੜੇ ਹਿਸਾਬ ਨਾਲ ਝੋਟੀ ਘੁਲੀ ਵੀ ਆ, ਗੱਭਣ ਹੋਊਗੀ, ਆਪਾਂ ਖਾਲੀ ਮੰਨ ਕੇ ਦੇਣੀ, ਖਾਲੀ ਮੰਨ ਕੇ ਦੇਣੀ।
ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ ਬਾਈ। ਆਹ ਕਰੋ ਜੀ ਚੈੱਕ, ਕੱਦ ਕਾਠ ਵਧੀਆ, ਸਿੰਗ ਸੁੰਗ ਗੋਲ ਦੀ ਆ। ਤੇ ਬਾਕੀ ਦਾ ਜੇ ਗੱਭਣ ਨਿਕਲੇ ਤਾਂ ਤੁਹਾਡੇ ਕਰਮਾਂ ਤੇ ਨਹੀਂ, ਇਹਨੇ ਬਸ ਟੀਕਾ ਲੈ ਲੈਣਾ।
ਹਾਂ,
ਠੀਕ ਆ, ਪੂਰਾ ਕੱਦ ਵਜਨ ਪੂਰਾ ਵਧੀਆ ਜਿਹੋ ਜਿਹਾ ਝੋਟੀਆਂ ਦਾ ਹੁੰਦਾ। ਆਹ ਕਰੋ ਜੀ ਚੈੱਕ, ਆਹ ਦੇਖੋ ਫੇਸ ਦੇਖੋ ਤੇ ਪੂਰੀ ਵਧੀਆ। ਤੇ ਡਿਮਾਂਡ ਇਹਦੀ ਵੀ ਫੋਨ ਤੇ ਕਰੋਗੇ ਕਿ ਕਰਨੀ?
ਇਹਦੀ ਡਿਮਾਂਡ ਫੋਨ ਤੇ ਬਾਈ।
ਠੀਕ ਆ ਬਾਈ। ਆਹ ਦੇਖੋ ਜੀ, ਪੂਰੀ ਵਧੀਆ ਵੀਰੇ। ਥਣ ਲੈ ਫੇਰ ਮੈਂ ਤੁਹਾਨੂੰ ਥਣ ਕੱਲੇ ਕੱਲੇ ਚੈੱਕ ਕਰਾ ਦਿੰਦਾ। ਦੇਖੋ ਜੀ। ਹੁਣ 3 ਨੰਬਰ ਵਾਲੀ ਵੀਰੇ।
ਇਹ ਹਜੇ 1.5 ਸਾਲ ਦੀ ਆ ਬਾਈ।
ਅੱਛਾ, ਇਹ 1.5 ਸਾਲ ਦੀ ਖੜੀ ਰਹਿਣ ਦੇ, ਦਿਖਾ ਦਈਏ ਥਣ ਕੱਲੇ ਕੱਲੇ।
ਸਾਲ ਡੇਢ ਸਾਲ ਦੇ। ਹਾਂ,
ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਕਰੋ ਜੀ ਚੈੱਕ।
ਝੋਲੀ ਝਾਲੀ ਬੜੀ ਚੰਗੀ ਛੱਡੀ ਫਿਰਦੀ ਹੈ।
ਠੀਕ ਆ ਵੀਰੇ।
ਹਾਂ,
ਡਿਮਾਂਡ ਇਹਦੀ ਫੋਨ ਤੇ ਰਹੂਗੀ।
ਡਿਮਾਂਡ ਇਹਦੀ ਵੀ ਫੋਨ।
ਕਿੰਨੀ ਉਮਰ ਆ ਗਈ ਇਹਦੀ?
ਇਹਦੀ 1.5 ਸਾਲ ਦੀ ਦੱਸੀ ਆ ਮਾਲਕ ਨੇ।
1.5 ਸਾਲ ਉਮਰ ਹੋ ਗਈ। ਤੇ ਦੰਦਾਂ 'ਚ ਕਿਵੇਂ ਹੈਗੀ ਇਹ?
ਹਾਂ, ਦੰਦਾਂ ਤੇ ਖੀਰੀ ਆ ਬਾਈ।
ਖੀਰ ਹੋਈ ਆ। ਠੀਕ ਆ।
ਹਾਂ,
ਨਸਲ ਮੋਹਰਾ 'ਚ ਆ ਗਈ ਹੈ ਨਾ। ਠੀਕ ਆ। ਆਹ ਕਰੋ ਜੀ ਚੈੱਕ। ਲੈ ਚੱਲ ਲੰਮੀ ਮਾੜੀ ਜੀ।
ਇਹ ਆਪਾਂ ਕੱਟੀਆਂ ਦੀ ਵੀਡੀਓ ਤਾਂ ਪਾਉਣੇ ਵੀ ਜੇ ਪਾਲਕ ਬੰਦਾ ਹੋਊਗਾ ਪਾਲਕ
ਬਹੁਤ ਆਪਣੇ ਕੋਲ ਵੀ ਬਹੁਤ ਡਿਮਾਂਡ ਆਉਂਦੀ ਹੈ ਵੀਰੇ ਵੀ ਕੱਟੀ ਕੋਈ ਵੀਡੀਓ ਪਾਓ ਕੱਟੀ ਦੀ।
ਤੇ ਮੂੰਹ ਮਾਂ ਇਹਨਾਂ ਦਾ ਜੇ ਬੰਦਾ ਪਾਲਣ ਵਾਲਾ ਹੋਵੇ ਇਹ ਵੀ ਬਸ ਮਿਹਨਤ ਹੀ ਹੈਗੀ।
ਨਹੀਂ, ਬਹੁਤ ਸੋਹਣੀ ਆ ਬਈ, ਇੱਕ ਨੰਬਰ।
ਹਾਂ, ਪਿੰਡਾ ਪੁੰਡਾ ਬਹੁਤ ਸ਼ਾਈਨਿੰਗ ਵਾਲਾ।
ਹਾਂਜੀ ਹਾਂਜੀ, ਤੋਰੋ। ਡਿਮਾਂਡ ਇਹਦੀ ਵੀਰ ਕਹਿੰਦਾ ਫੋਨ ਤੇ ਹੀ ਕਰਾਂਗੇ। ਡਿਮਾਂਡ ਅਗਲੇ ਦੀ ਮਰਜ਼ੀ ਹੁੰਦੀ ਹੈ ਵੀਰੇ, ਕੋਈ ਫੋਨ ਤੇ ਕਰਦਾ, ਜਿਹੜਾ ਵਿੱਚ ਕਰਦਾ ਉਹ ਕਰ ਵੀ ਦਿੰਦਾ ਗਾ, ਉਹਦੇ 'ਚ ਆਪਣਾ ਕੋਈ ਰੋਲ ਨਹੀਂ ਹੁੰਦਾ ਗਾ। ਤੇ ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ। ਪਹਿਲੇ ਨੰਬਰ ਤੇ ਨੀਲੀ ਰਾਵੀ ਨਸਲ ਦੀ ਮੱਝ ਦਿਖਾਤੀ, 8 ਕਿਲੋ ਦੁੱਧ ਰੈਡੀ ਹੈਗਾ, ਮਗਰ ਕੱਟੀ ਹੈ। ਦੂਜੇ ਨੰਬਰ ਤੇ ਅਫਸਰ ਝੋਟੀ ਬਣਨ ਵਾਲੀ ਦਿਖਾਤੀ, ਤੀਜੇ ਨੰਬਰ ਤੇ ਕੱਟੀ ਦਿਖਾਤੀ ਆਪਾਂ। ਤੇ ਨੰਬਰ ਫੇਰ ਬੋਲ ਦੀ ਬਾਈ।
62841048 ਫੋਨ ਨੰਬਰ।
ਠੀਕ ਹੈ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।